ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਰਾਜਾ ਵੜਿੰਗ, ਜੋ ਕਾਂਗਰਸ ਦਾ ਪ੍ਰਧਾਨ ਆ, ਉਹਦਾ ਪੁਤਲਾ ਫੂਕਿਆ ਗਿਆ। ਉਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕਾਂਗਰਸ ਸਰਕਾਰ ਇਹੋ ਜਿਹੇ ਅਖੌਤੀ ਪ੍ਰਧਾਨ ਲਾਉਂਦੀ ਆ ਜਿਨ੍ਹਾਂ ਨੂੰ ਕੋਈ ਅਕਲ ਨਹੀਂ ਹੁੰਦੀ। ਔਰ ਸਾਡੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ, ਜਿਹੜੇ ਗ੍ਰਹਿ ਮੰਤਰੀ ਰਹੇ ਨੇ, ਉਹਨਾਂ ਦੇ ਬਾਰੇ ਇਸ ਨੇ ਬਹੁਤ ਹੀ ਘਟੀਆ ਸ਼ਬਦ ਬੋਲੇ। ਇਸੇ ਤਰੀਕੇ ਨਾਲ ਕਾਂਗਰਸ ਦੇ ਜਿਹੜੇ ਹੋਰ ਵੀ ਲੀਡਰ ਆ, ਜਿਵੇਂ ਆਪਾਂ ਵੇਖ ਰਹੇ ਹਾਂ ਕਿ ਇੱਕ ਡੈਨੀ ਬੰਡਾਲੇ ਤੋਂ ਆ, ਜਿਹੜਾ ਆਪਣੇ ਆਪ ਨੂੰ ਪਹਿਲਾਂ ਮੁੱਖ ਮੰਤਰੀ ਦਾ ਚਿਹਰਾ ਉਹਨੇ ਕਹਿ ਕੂ ਕੇ ਤੇ ਪ੍ਰਮੋਟ ਕਰਵਾਇਆ ਸੀ, ਔਰ ਇੱਥੋਂ ਤੱਕ ਕੌਮੀ ਜਰਨੈਲ ਵੀ ਆਪਣੇ ਆਪ ਨੂੰ ਅਖਵਾਉਂਦਾ ਰਿਹਾ। ਪਰ ਕੌਮੀ ਜਰਨੈਲ ਦੀਆਂ ਹਰਕਤਾਂ ਵੇਖੋ ਕਿ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਇੱਕ ਬੈਨਰ ਵੱਡਾ ਲਾ ਕੇ ਔਰ ਉਹਦੇ ਬੈਨਰ ਦੇ ਜੁੱਤੀਆਂ ਲੈ ਕੇ ਉੱਥੇ ਅਪਮਾਨ ਕੀਤਾ ਗਿਆ ਵਾ। ਜੁੱਤੀਆਂ ਲੈ ਕੇ ਸਟੇਜ ਤੇ ਸਾਰਾ ਪ੍ਰਚਾਰ ਕਰਦੇ ਰਹੇ ਆ। ਵੇਖੋ, ਇੱਕ ਸਾਡੇ ਐਡੇ ਤਕੜੇ ਰਹਿਬਰ ਹੋਏ ਆ, ਕੁਰਬਾਨੀਆਂ ਕੀਤੀਆਂ, ਇਤਿਹਾਸ ਭਰਿਆ ਵਾ ਉਹਨਾਂ ਕੁਰਬਾਨੀਆਂ ਨਾਲ, ਔਰ ਦੂਜੇ ਬੰਨੇ ਇਹ ਸਿਰਫ ਸਿਆਸੀ ਲਾਹਾ ਲੈਣ ਦਾ ਕਰਕੇ ਤੇ ਸਾਡੇ ਗੁਰੂਆਂ ਪੀਰਾਂ ਨੂੰ ਬਦਨਾਮ ਕਰਨ ਤੇ ਉਤਰੇ ਹੋਏ ਆ। ਇਹੋ ਜਿਹੀ ਕਾਂਗਰਸ ਸਰਕਾਰ ਸਾਨੂੰ ਬਰਦਾਸ਼ਤ ਨਹੀਂ, ਜਿਨ੍ਹਾਂ ਦੇ ਲੀਡਰਾਂ ਨੂੰ ਕੋਈ ਅਕਲ ਨਹੀਂ ਹੈਗੀ। ਇਹ ਨਹੀਂ ਕਿ ਚੰਦ ਬੰਦੇ ਇਕੱਠੇ ਕਰਕੇ, ਚੰਦ ਬੰਦੇ ਖਰੀਦ ਕੇ ਤੁਸੀਂ ਕਹਿ ਦਿਓ ਕਿ ਇਹ ਮੁੱਖ ਮੰਤਰੀ ਦਾ ਚਿਹਰਾ ਤੇ ਕਰਤੂਤ ਤੁਹਾਡੇ ਦੇ ਵਿੱਚ ਮੈਂਬਰਾਂ ਵਾਲੀ ਵੀ ਨਾ ਹੋਵੇ। ਇਹ ਗੱਲ ਸੋਚਣ ਵਾਲੀ ਆ ਔਰ ਸਾਰੇ ਸਾਡੇ ਸਮਾਜ ਨੂੰ ਇਹਨਾਂ ਗੱਲਾਂ ਤੇ ਸੋਚਣ ਦੀ ਲੋੜ ਵਾ ਕਿ ਅਸੀਂ ਕਿਹੜੇ ਬੰਦੇ ਨੂੰ
ਲਗਾਤਾਰ ਚੋਣ ਪ੍ਰਚਾਰ ਦੇ ਦੌਰਾਨ ਰਾਜਾ ਵੜਿੰਗ ਆਪਣੇ ਬਿਆਨਾਂ 'ਚ ਘਿਰਦੇ ਨਜ਼ਰ ਆ ਰਹੇ। ਪਿਛਲੇ ਬੀਤੇ ਦਿਨੀਂ ਦੋ ਸਿੱਖੀ ਸਰੂਪ 'ਚ ਬੱਚਿਆਂ ਨੂੰ ਉਹਨਾਂ ਦੇ ਜੂੜੇ ਤੇ ਹੱਥ ਲਾ ਕੇ ਉਹਨਾਂ ਨੂੰ ਕੁਝ ਬੋਲਿਆ ਗਿਆ, ਉਹਦੇ ਬਾਰੇ ਕੀ ਕਹਿਣਾ?
ਵੇਖੋ ਜੀ, ਸਰਕਾਰ ਜਿਹੜੀ ਕਾਂਗਰਸ ਸਰਕਾਰ ਆ, ਇਹਦੀ ਉਲਟੀ ਗਿਣਤੀ ਹੁਣ ਸ਼ੁਰੂ ਹੋ ਚੁੱਕੀ ਆ ਔਰ ਇਹਨਾਂ ਦੇ ਲੀਡਰ ਜਿਹੜੇ ਆ ਬੁਖਲਾਏ ਹੋਏ ਆ, ਉਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ, ਉਹਨਾਂ ਦੀ ਮੱਤ ਵੱਜ ਚੁੱਕੀ ਆ। ਖਾਸ ਕਰਕੇ ਰਾਜਾ ਵੜਿੰਗ ਜਿਹੜਾ ਹੰਕਾਰੀ ਪ੍ਰਧਾਨ ਵਾ, ਜਿਹਨੂੰ ਇਹ ਪ੍ਰਧਾਨ ਆਂਹਦੇ, ਅਸੀਂ ਪ੍ਰਧਾਨ ਨਹੀਂ ਮੰਨਦੇ। ਜੇਕਰ ਕਾਂਗਰਸ ਸਰਕਾਰ ਤੁਰੰਤ ਬਰਖਾਸਤ ਨਹੀਂ ਕਰਦੀ, ਔਰ ਸਰਕਾਰ ਤੋਂ ਸਾਡੀ ਮੰਗ ਆ ਕਿ ਇਹ 'ਤੇ ਐਨਐਸਏ ਲਾ ਕੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ। ਜੇਕਰ ਨਹੀਂ ਕੀਤਾ ਜਾਂਦਾ, ਅੱਜ ਤਾਂ ਅਸੀਂ ਚੁਣਵੇਂ ਸਾਥੀ ਇੱਥੇ ਆਏ ਆ ਇਹਨਾਂ ਦਾ ਪੁਤਲਾ ਫੂਕਣ ਲਈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਲਈ ਭੁਚਾਲ ਆ ਜਾਏਗਾ, ਜਿਹੜਾ ਇਹਨਾਂ ਨੂੰ ਸਾਂਭਣਾ ਬੜਾ ਔਖਾ ਹੋਏਗਾ।
ਖਾਲਸਾ ਜੀ, ਬੀਤੇ ਦਿਨੀਂ ਤੁਸੀਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਐਨਐਸਏ ਲਾਉਣ ਦਾ, ਉੱਤੇ ਕੋਈ ਟਾਈਮ ਟੇਬਲ ਦਿੱਤਾ ਗਿਆ ਵੀ ਇੰਨੇ ਦਿਨ ਤੱਕ ਲਾਏ, ਨਹੀਂ ਤਾਂ ਤਿੱਖਾ ਸੰਘਰਸ਼ ਹੋਏਗਾ ਜਾਂ ਨੈਕਸਟ ਸਟੈਪ ਕੀ ਹੋਏਗਾ?
ਦੇਖੋ ਜੀ, ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਅਪੀਲ ਕੀਤੀ ਆ ਕਿ ਸਾਨੂੰ ਸੰਘਰਸ਼ ਕਰਨ ਲਈ ਨਾ ਮਜਬੂਰ ਕੀਤਾ ਜਾਵੇ। ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਫੇਰ ਇਹਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਹਾਂ, ਮੌਜੂਦਾ ਸਰਕਾਰ ਨੂੰ, ਕਿ ਇਸ ਰਾਜਾ ਵੜਿੰਗ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਵਾ, ਉਹਦੇ ਵਿੱਚ ਐਨਐਸਏ ਨਹੀਂ ਲੱਗੀ। ਇਹਦੇ ਖਿਲਾਫ ਐਨਐਸਏ ਲਾ ਕੇ ਇਹਨੂੰ ਵੀ ਕਿਤੇ ਦੂਰ ਸੁੱਟਿਆ ਜਾਵੇ, ਤਾਂ ਕਿ ਸਮਾਜ ਦੇ ਲੋਕਾਂ ਨੂੰ ਸ਼ਾਂਤੀ ਮਿਲ ਸਕੇ ਵੀ ਵਾਕਿਆ ਸਾਨੂੰ ਇਨਸਾਫ ਮਿਲਿਆ।
ਕਾਂਗਰਸ 'ਚ ਬੜੇ ਇੱਕ ਲੀਡਰ ਨੇ ਜਿਹੜੇ ਐਸਸੀ ਸਮਾਜ ਨਾਲ ਸੰਬੰਧਿਤ ਨੇ, ਪਰ ਉਹ ਫਿਰ ਵੀ ਰਾਜਾ ਵੜਿੰਗ ਦੇ ਹੱਕ 'ਚ ਨਿੱਤਰੇ ਹੋਏ ਨਜ਼ਰ ਆ ਰਹੇ ਉਹਨਾਂ ਦਾ।
ਵੇਖੋ, ਕਾਂਗਰਸ ਦੇ ਬਹੁਤ ਸਾਰੇ ਲੀਡਰ ਆ ਜੀ ਜਿਹੜੇ ਸਾਡੀ ਐਸਸੀ ਸਮਾਜ ਨਾਲ ਸੰਬੰਧ ਰੱਖਦੇ ਆ, ਪਰ ਉਹ ਜਿਹੜੇ ਆ ਕਾਂਗਰਸ ਜਿਹੜੀ ਉਹਨਾਂ ਨੂੰ ਲੋਲੀਪੌਪ ਦਿੰਦੀ ਆ, ਉਹ ਉਹਦੇ ਹਿਸਾਬ ਨਾਲ ਬੋਲਦੇ। ਉਹਨਾਂ ਨੂੰ ਸਮਾਜ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਸਿਰਫ ਆਪਣੀ ਸੱਤਾਧਾਰੀ ਪਾਰਟੀ ਦਾ ਸੋਚਦੇ ਆ। ਇਸ ਲਈ ਸਮਾਜ ਇਹ ਸਾਰਾ ਕੁਝ ਦੇਖ ਰਿਹਾ ਵਾ, ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਨੰਗਿਆ ਕੀਤਾ ਜਾਏਗਾ।
ਨੈਕਸਟ ਸਟੈਪ ਕੀ ਹੈ ਜੀ ਤੁਹਾਡਾ?
ਨੈਕਸਟ ਸਟੈਪ ਇਹ ਆ ਕਿ ਜੇਕਰ ਇਸ ਰਾਜਾ ਵੜਿੰਗ ਪ੍ਰਧਾਨ ਦੇ ਖਿਲਾਫ ਐਨਐਸਏ ਨਾ ਲੱਗੀ ਔਰ ਜਿਹੜੇ ਕਾਂਗਰਸੀ ਲੀਡਰ ਜਿਨ੍ਹਾਂ ਨੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀਆਂ ਫੋਟੋਆਂ ਲਾ ਕੇ ਅਪਮਾਨ ਕੀਤਾ, ਉਹਨਾਂ ਦੇ ਖਿਲਾਫ ਕਾਰਵਾਈ ਨਾ ਹੋਈ ਤੇ ਸਾਡਾ ਜਿਹੜਾ ਲਗਾਤਾਰ ਸੰਘਰਸ਼ ਹੈ ਜਥੇਬੰਦੀਆਂ ਵੱਲੋਂ ਜਾਰੀ ਰਹੇਗਾ।
ਇਹਦਾ ਨਾਮ ਦੱਸ ਕੇ ਤੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ?
ਧੰਨਵਾਦ ਪਹਿਲਾਂ ਮਾਧਿਅਮ ਦਾ ਜਿਹੜਾ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਂਦਾ। ਦਾਸ ਆਲ ਇੰਡੀਆ ਸੇਵਾ ਦਲ ਪੰਜਾਬ ਪ੍ਰਧਾਨ ਨਿਰਮਲ ਸਿੰਘ, ਦਸ਼ਮੇਸ਼ ਨਗਰ। ਤੇ ਅੱਜ ਜੋ ਮਸਲਾ ਜਿਹੜਾ ਅੱਜ ਜੋ ਰਾਜਾ ਵੜਿੰਗ ਜਿਹੜਾ ਸਾਡੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਨੂੰ ਜਿਹੜਾ ਇਹਨਾਂ ਨੇ ਅਪਸ਼ਬਦ ਬੋਲੇ ਸੀ, ਉਹਦੇ ਸਬੰਧ ਦੇ ਵਿੱਚ ਅੱਜ ਸਾਰੀਆਂ ਹੀ ਜਥੇਬੰਦੀਆਂ ਦੇ ਮੇਨ ਆਗੂ ਜਿਹੜੇ ਅੱਜ ਇੱਥੇ ਜਿਹੜਾ ਇਹਦਾ ਰਾਜੇ ਵੜਿੰਗ ਦਾ ਅੱਜ ਪੁਤਲਾ ਜਿਹੜਾ ਲੋਹਿਆ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੇ ਐਨਐਸਏ ਲਾ ਕੇ ਇਹਨੂੰ ਜਿਹੜਾ ਬਾਹਰ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਾ ਭੇਜਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਵੱਡਾ ਸੰਘਰਸ਼ ਹੋਏਗਾ। ਅੱਜ ਤੇ ਸਿਰਫ ਚੋਣਵੇਂ ਜਿਹੜੇ ਆਗੂ ਹੀ ਆਏ ਸਨ।
ਖਾਲਸਾ ਜੀ, ਕਾਰਨ ਕਿ ਸਮੇਂ ਦੇ ਬਿਆਨ ਲਗਾਤਾਰ ਵਿਵਾਦਿਤ ਵਧਦੇ ਜਾ ਰਹੇ ਨੇ, ਪਰ ਕਾਂਗਰਸ ਪਾਰਟੀ ਵੱਲੋਂ ਕੱਲੀ ਮਾਫੀ ਆ ਰਹੀ ਹੈ, ਕੋਈ ਹੋਰ ਕੁਝ ਨਹੀਂ ਕਹਿ ਰਿਹਾ ਵੀ ਮਾਫ ਕਰ ਦਿਓ ਬਸ।
ਜੇ ਤੇ ਕਾਂਗਰਸ ਸਰਕਾਰ ਇਹ ਤੇ ਕੋਈ ਐਕਸ਼ਨ ਲੈਂਦੀ ਆ ਤੇ ਠੀਕ ਆ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜਿਹੜੀ ਇਹਨਾਂ ਦੀ ਉਲਟੀ ਗਿਣਤੀ ਸ਼ੁਰੂ ਆ, ਇਹਨਾਂ ਨੂੰ ਮੂੰਹ ਤੋੜਵਾਂ ਇਹਨਾਂ ਦਾ ਜਵਾਬ ਜਿਹੜਾ ਮਿਲੇਗਾ।
ਅੱਗੋਂ ਨੈਕਸਟ ਸਟੈਪ ਕੀ ਹੈ ਜੀ?
ਅਗਲੋਂ ਨੈਕਸਟ ਸਟੈਪ ਸਾਡਾ ਇਹੀ ਆ ਕਿ ਜੇ ਤੇ ਐਨਐਸਏ ਲਾ ਕੇ ਇਹਨੂੰ ਅੰਦਰ ਨਾ ਸੁੱਟਿਆ ਗਿਆ ਤੇ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਸੰਘਰਸ਼ ਹੋਏਗਾ।
ਇਹ ਬਾਬਾ ਜੀ, ਪਰਚਾ ਵੀ ਦਰਜ ਹੋ ਗਿਆ, ਪਰ ਅਜੇ ਤੱਕ ਅਰੈਸਟ ਨਹੀਂ ਕੀਤੀ ਜਾ ਰਹੀ, ਕੀ ਸਮਝਦੇ ਹੋ?
ਇਹ ਸਰਕਾਰਾਂ ਦੀ ਢਿੱਲ ਆ। ਬਾਕੀ ਜਿਹੜਾ ਜਿਮਨੀ ਚੋਣ ਜਿਹੜੀ ਹੋ ਰਹੀ ਆ, ਉਹਦਾ ਸੰਬੰਧ ਕਰਕੇ ਇਹਨੂੰ ਜਿਹੜੀ ਢਿੱਲ ਮਿਲ ਗਈ ਆ ਤੇ ਜਿਮਨੀ ਚੋਣ ਤੋਂ ਬਾਅਦ ਜਿਹੜਾ ਵਾ ਵੱਡਾ ਲੈਵਲ ਤੇ ਜਿਹੜਾ ਸੰਘਰਸ਼ ਹੋਏਗਾ।
ਪਰ ਜਿਮਨੀ ਚੋਣ ਦੇ ਵਿੱਚ ਹੀ ਇਹਨਾਂ ਦੀ ਕਿਹੜੀ ਸਿਕਿਉਰਿਟੀ ਉਹਦੇ ਵਿੱਚ ਵਾਧਾ ਕੀਤਾ ਗਿਆ, ਕਹਿਣਾ ਚਾਹਤੇ ਵੀ ਇਹਨਾਂ ਨੂੰ ਧਮਕੀ ਮਿਲੀ ਹੈ ਤਦ ਵਾਧਾ ਮਿਲਿਆ ਗਿਆ।
ਵੇਖੋ ਜੀ, ਇਹ ਤੇ ਹੁਣ ਜਿਹੜਾ ਵਾ ਇਹ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਧਮਕੀ ਮਿਲੀ ਹੈ। ਧਮਕੀ ਧਮਕੀ ਕੋਈ ਨਹੀਂ ਇਹਨਾਂ ਨੂੰ ਮਿਲੀ, ਇਹ ਤੇ ਸਿਰਫ ਇੱਕ ਝੂਠੀਆਂ ਜਿਹੜੀਆਂ ਅਫਵਾਹਾਂ ਉਡਾ ਰਹੇ ਆ। ਤੇ ਇਹਨਾਂ ਨੂੰ ਜਿਹੜਾ ਸਾਡਾ ਐਸਸੀ ਸਮਾਜ ਜਿਹੜਾ ਹੁਣ ਬਰਦਾਸ਼ਤ ਜਿਹੜਾ ਇਹਨਾਂ ਨੂੰ ਨਹੀਂ ਕਰੂਗਾ। ਜੇ ਇੱਥੇ ਐਨਐਸਏ ਲਾ ਕੇ ਨਾ ਸੁੱਟਿਆ ਤੇ ਫਿਰ ਜਿਹੜਾ ਵੱਡੇ ਲੈਵਲ ਤੇ ਜਿਹੜਾ ਮਜਬੂਰਨ ਸਾਨੂੰ ਸੰਘਰਸ਼ ਕਰਨਾ ਪਏਗਾ।
ਬੀਤੇ ਦਿਨ ਛੋਟੇ ਬੱਚਿਆਂ ਤੇ ਵੀ ਇਹਨਾਂ ਨੇ ਬੇਅਦਬੀ ਕੀਤੀ, ਜੋੜੇ ਨੂੰ ਹੱਥ ਲਾ ਕੇ, ਉਹਨੂੰ ਕਿੱਦਾਂ ਦੇਖਦੇ ਹੋ?
ਵੇਖੋ ਜੀ, ਇੱਕ ਜਿਹੜਾ ਸਿੱਖੀ ਸਰੂਪ ਹੈ, ਬੜੀਆਂ ਕੁਰਬਾਨੀਆਂ ਲੈ ਕੇ ਸਾਨੂੰ ਜਿਹੜਾ ਵਾ ਇਹ ਸਿੱਖੀ ਜਿਹੜੀ ਮਿਲੀ ਆ ਤੇ ਇਹਨਾਂ ਨੇ ਇੱਕ ਮਜ਼ਾਕ ਸਮਝਿਆ। ਇਸ ਕਰਕੇ ਮੈਂ ਤੇ ਇਹਨਾਂ ਕਿ 295 ਵੀ ਇੱਥੇ ਲਾਉਣੀ ਚਾਹੀਦੀ ਹੈ ਤਾਂ ਜੋ ਇਹੋ ਜਿਹਾ ਹੋਰ ਕੋਈ ਹਰਕਤ ਨਾ ਕਰੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਾਂਜੀ ਸਿੰਘ ਕੋਟ ਖਾਲਸਾ, ਪ੍ਰਧਾਨ ਰੰਗਰੇਟੇ ਸਿੰਘ ਸਭਾ ਤੋਂ। ਅੱਜ ਜੋ ਕਿ ਅਸੀਂ ਰਾਜਾ ਵੜਿੰਗ ਦੇ ਖਿਲਾਫ ਇੱਥੇ ਹਾਲ ਗੇਟ ਪੁਤਲਾ ਫੂਕਿਆ ਗਿਆ ਹੈ। ਪਹਿਲਾਂ ਵੀ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਕਿ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜਿਹੜਾ ਇਹਨਾਂ ਨੇ ਕਿਹਾ ਕਿ ਪਰਚਾ ਦਰਜ ਕੀਤਾ ਹੋਇਆ ਹੈ, ਉਹਦੇ ਨਾਲ ਸਮਾਜ ਸੰਤੁਸ਼ਟ ਨਹੀਂ ਆ ਅਤੇ ਇਹਦੀ ਅਰੈਸਟ ਕਰਕੇ ਸਮਾਜ ਦੇ ਦਿਲ ਨੂੰ ਸ਼ਾਂਤੀ ਮਿਲੂਗੀ ਅਤੇ ਜਿਹੜਾ ਇਹਨੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ ਸਮਾਜ ਦਿਆਂ ਨੂੰ, ਉਹਨੂੰ ਸ਼ਾਂਤੀ ਮਿਲੂਗੀ।
ਤੁਸੀਂ ਕਾਫੀ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਵੀ ਜੁੜੇ, ਤੁਹਾਨੂੰ ਕੀ ਲੱਗਦਾ ਜੀ ਕਿ ਕਾਂਗਰਸ ਪਾਰਟੀ ਦੇ ਕੁਝ ਨੁਮਾਇੰਦੇ ਨੂੰ ਮਾਫ ਕਰੀ ਜਾਂਦੇ ਜੀ?
ਦੇਖੋ ਜੀ, ਅਸੀਂ ਇਕੱਲੇ ਨਹੀਂ ਆ, ਜ਼ਿਆਦਾਤਰ ਲੋਕ ਜਿਹੜੇ ਆ ਪੁਰਾਣੇ ਕਾਂਗਰਸੀ ਨੇ। ਅਸੀਂ ਵੀ ਦਾਦੇ ਪੜਦਾਦਿਆਂ ਤੋਂ ਕਾਂਗਰਸ ਨੂੰ ਵੋਟ ਪਾਉਂਦੇ ਆਏ ਤੇ ਕਾਂਗਰਸ ਨਾਲ ਸੰਬੰਧ ਰੱਖਦੇ ਆ, ਪਰ ਜਿੱਥੇ ਸਾਡੇ ਸਮਾਜ, ਸਾਡੇ ਆਪਣੇ ਭਾਈਚਾਰੇ ਦੀ ਗੱਲ ਆ, ਜੇ ਕੋਈ ਉਹਦੀ ਬੇਅਦਬੀ ਕਰੂਗਾ ਤੇ ਉਹ ਬਰਦਾਸ਼ਤ ਨਹੀਂ ਹੁੰਦੀ, ਚਾਹੇ ਕੋਈ ਆਪਣੀ ਪਾਰਟੀ ਆ ਤੇ ਚਾਹੇ ਕੋਈ ਆਪਣਾ ਪਰਿਵਾਰ ਮੈਂਬਰ ਹੀ ਆ।
ਠੀਕ ਹੈ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ ਮੂਧਲ।
ਅੱਜ ਜਿਹੜਾ ਪੁਤਲਾ ਫੂਕਿਆ ਗਿਆ ਜੀ?
ਰਾਜੇ ਵੜਿੰਗ ਦਾ ਜਿਹੜਾ ਪੁਤਲਾ ਫੂਕਿਆ ਗਿਆ ਹੈ, ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਰਾਜਾ ਵੜਿੰਗ ਨੂੰ ਪਤਾ ਨਹੀਂ ਜੀ, ਇਹ ਜਾਂ ਅਨਪੜ੍ਹ ਹੈ ਜਾਂ ਪਤਾ ਨਹੀਂ, ਅੱਠ ਵਾਰੀ ਐਮਪੀ ਬਣੇ ਔਰ ਸਾਰੇ ਦੇਸ਼ਾਂ ਦੇ ਗਵਰਨਰ ਲੱਗੇ ਨੇ ਤੇ ਰਾਜਾ ਵੜਿੰਗ ਨੂੰ ਪਤਾ ਨਹੀਂ ਜਾਂ ਅਨਪੜ੍ਹ ਹੈ, ਇਹਨੂੰ ਪਤਾ ਨਹੀਂ ਕੁਝ ਜਾਂ ਨਾਸਾ ਬੋਲੀ ਜਾਂਦਾ ਆ। ਕੱਲ ਦੀ ਵੀਡੀਓ ਵੇਖਿਓ, ਉਹ ਬੱਚਿਆਂ ਦੇ ਸਿੱਖ ਧਰਮ ਦੇ ਨਾਲ ਖਿਲਵਾੜ ਕੀਤਾ ਗਿਆ, ਉਹਨਾਂ ਦੇ ਫੜ ਕੇ ਜੂੜੇ ਟੂੰ ਟਾਂ ਕਰ ਰਿਹਾ ਜੀ। ਇਹੋ ਜਿਹੀ ਹਰਕਤ ਇਹੋ ਜਿਹੇ ਪ੍ਰਧਾਨ ਨੂੰ ਲਾਉਣਾ ਨਾਕਾਮ ਆ। ਇਹ ਸਰਕਾਰ ਨੂੰ ਨਾਕਾਮੀ ਚਾਹੀਦੀ ਆ, ਇਹੋ ਜਿਹੇ ਪ੍ਰਧਾਨ ਨੂੰ ਬਾਈਕਾਟ ਕਰਨਾ ਚਾਹੀਦਾ।
ਹੁਣ ਮੰਗ ਕੀ ਕਰਦੇ?
ਮੰਗ ਇਹੋ ਜਿਹੀ ਜੀ, ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਇਹ ਤੋਂ ਵੱਡਾ ਸੰਘਰਸ਼ ਹੋਏਗਾ ਜੀ।